ਆਮ ਆਦਮੀ ਪਾਰਟੀ ਜਿੰਦਾਬਾਦ। ਮੋਦੀ ਸਰਕਾਰ ਹਾਏ ਹਾਏ, ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਚਲੇਗੀ, ਨਹੀਂ ਚਲੇਗੀ, ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ।
ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ।
ਤਸਵੀਰਾਂ ਤੁਹਾਨੂੰ ਨਕੋਦਰ ਦੇ ਐਮਸੀ ਚੌਂਕ ਤੋਂ ਦਿਖਾ ਰਹੇ ਹਾਂ, ਜਿੱਥੇ ਕਿ ਬੀਜੇਪੀ ਸਰਕਾਰ ਦੇ ਖਿਲਾਫ ਅੱਜ ਆਮ ਆਦਮੀ ਪਾਰਟੀ ਵੱਲੋਂ ਇੱਕ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਵਾ। ਕਾਲੀਆਂ ਝੰਡੀਆਂ ਦੇ ਨਾਲ ਜਿਹੜਾ ਇਹ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਵਾ, ਕੀ ਕਾਰਨ ਆ, ਗੱਲਬਾਤ ਕਰ ਲੈਂਦੇ ਆ। ਦਰਸ਼ਨ ਸਿੰਘ ਟਾਹਲੀ ਸਾਡੇ ਨਾਲ ਮੌਜੂਦ ਨੇ, ਹੋਰ ਉਹਨਾਂ ਦੇ ਸਾਥੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਸਰ, ਸਭ ਤੋਂ ਪਹਿਲੇ ਸਵਾਗਤ ਹੈ ਤੁਹਾਡਾ ਏਕਤਾ ਲਹਿਰ ਨਿਊਜ਼।
ਤੁਹਾਡਾ ਏਕਤਾ ਲਹਿਰ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਾਡੇ ਵੱਲੋਂ, ਸਾਰਿਆਂ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡੇ ਚੈਨਲ ਰਾਹੀਂ ਇਹ ਕਹਿਣਾ ਚਾਹੁੰਦਾ ਕਿ ਕੇਂਦਰ ਦੀ ਮੋਦੀ ਸਰਕਾਰ ਨੇ ਪੰਜਾਬ ਦੇ ਪਾਣੀਆਂ ਤੇ ਡਾਕਾ ਮਾਰਨਾ ਸ਼ੁਰੂ ਕਰਤਾ ਹੈ। ਜਿੰਨਾ ਪਾਣੀ ਉਹਨਾਂ ਨੂੰ ਦੇਣਾ ਸੀ ਹਰਿਆਣੇ ਨੂੰ, ਐਡਵਾਂਸ 2 ਮਹੀਨੇ ਦਾ ਪਾਣੀ ਲੈ ਗਏ। ਹੁਣ ਪਾਣੀ ਆਪਣੇ ਕੋਲ ਨਹੀਂ, ਉੱਤੋਂ ਝੋਨੇ ਦਾ ਸੀਜ਼ਨ ਆ, ਝੋਨੇ ਦੀ ਲਵਾਈ ਆ ਗਈ ਹੈ। ਕਿਸਾਨਾਂ ਨੂੰ ਪਾਣੀ ਬਹੁਤ ਜ਼ਰੂਰੀ ਚਾਹੀਦਾ ਹੈ, ਪਰ ਜਿਹੜੀ ਕੇਂਦਰ ਦੀ ਮੋਦੀ ਸਰਕਾਰ ਆ, ਉਹਨੇ ਦਬਾਅ ਦੇ ਵਿੱਚ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਚੇਅਰਮੈਨ ਨੂੰ ਬਦਲ ਕੇ ਰਾਤੋਂ ਰਾਤ 8500 ਕਿਊਸਕ ਪਾਣੀ ਉਹ ਰੋਜ਼ ਲਈ ਜਾ ਰਹੇ ਨੇ ਧੱਕੇ ਦੇ ਨਾਲ। ਉਹ ਧੱਕੇ ਦੇ ਖਿਲਾਫ ਅੱਜ ਆਮ ਆਦਮੀ ਪਾਰਟੀ ਪੂਰੇ ਪੰਜਾਬ ਦੇ ਵਿੱਚ ਧਰਨੇ ਮੁਜ਼ਾਹਰੇ ਕਰ ਰਹੀ ਹੈ। ਔਰ ਇਹ ਤੁਹਾਡੇ ਚੈਨਲ ਰਾਹੀਂ ਮੈਂ ਕਹਿਣਾ ਚਾਹੁੰਦਾ ਬਾਕੀ ਪਾਰਟੀਆਂ ਨੂੰ ਵੀ, ਇਕੱਠੇ ਹੋ ਕੇ ਆਪਾਂ ਮੋਦੀ ਸਰਕਾਰ ਦੇ ਇਕੱਠੇ ਹੋ ਕੇ ਲੜੀਏ ਤਾਂ ਕਿ ਪਾਣੀ ਬਚਾਏ ਜਾ ਸਕਣ। ਜੇ ਪਾਣੀ ਬਚਦੇ ਨੇ ਤਦ ਕਿਸਾਨੀ ਬਚਦੀ ਹੈ, ਜੇ ਕਿਸਾਨੀ ਬਚਦੀ ਹੈ ਤਦ ਪੰਜਾਬ ਖੁਸ਼ਹਾਲ ਹੁੰਦਾ ਹੈ।
ਪਾਣੀ ਤਾਂ ਪੰਜਾਬ ਵਿੱਚ ਪਹਿਲੇ ਹੀ ਘੱਟ ਆ ਤੇ ਪਾਣੀ ਦੀ ਡਿਮਾਂਡ ਨੂੰ ਕਿਸ ਤਰ੍ਹਾਂ?
ਸੁਪਰੀਮ ਕੋਰਟ ਦੇ ਵਿੱਚ ਵੀ ਢੀਂਗਰਾ ਜੀ, ਇਹ ਗੱਲ ਕਹਿ ਦਿੱਤੀ ਗਈ ਸੀ ਵੀ ਸਾਡੇ ਕੋਲ ਪਾਣੀ ਹੈ ਨਹੀਂ, ਜੇ ਪਾਣੀ ਵਾਧੂ ਹੋਊਗਾ ਤੁਹਾਨੂੰ ਦਿੱਤਾ ਜਾਊਗਾ, ਪਰ ਪਾਣੀ ਪੰਜਾਬ ਕੋਲ ਪਹਿਲਾਂ ਹੀ ਹੈ ਨਹੀਂਗਾ।
ਅੱਜ ਰੋਸ ਪ੍ਰਦਰਸ਼ਨ ਜਿਹੜਾ ਕਰ ਰਹੇ, ਉਹਦੇ 'ਚ ਕੀ ਮੁੱਖ ਮੰਗ ਕੀ ਹੈ?
ਮੁੱਖ ਮੰਗ ਇਹੀ ਆ ਵੀ ਕੇਂਦਰ ਦੀ ਗੁੰਡਾਗਰਦੀ ਸਰਕਾਰ ਦੇ ਖਿਲਾਫ, ਇਹ ਗੁੰਡਾਗਰਦੀ ਦੇ ਖਿਲਾਫ ਅਸੀਂ ਮੁਜ਼ਾਹਰੇ ਕਰ ਰਹੇ ਹਾਂ। ਨਾਲ ਦੀ ਨਾਲ ਅਸੀਂ ਕਹਿ ਰਹੇ ਹਾਂ ਵੀ ਪਾਣੀ ਜਿਹੜਾ ਰੋਕਿਆ ਜਾਵੇ। ਪਾਣੀ ਰੋਜ਼ ਧੱਕੇ ਦੇ ਨਾਲ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਕੋਲੋਂ ਲਿਜਾ ਰਹੇ ਨੇ, ਉਹ ਧੱਕੇਸ਼ਾਹੀ ਦੇ ਖਿਲਾਫ ਅੱਜ ਮੁਜ਼ਾਹਰੇ ਆ।
ਜੀ, ਸ਼ੁਕਰੀਆ ਜੀ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਅੱਜ ਦੇ?
ਸਰ, ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਵੀ ਪੰਜਾਬ ਕੋਲ ਤਾਂ ਵੈਸੇ ਹੀ ਪਹਿਲਾਂ ਹੀ ਪਾਣੀ ਹੈ ਨਹੀਂਗਾ। ਇਹ ਇੱਕੋ ਇੱਕ ਸਾਡਾ ਮੁੱਖ ਮੰਤਰੀ ਜਿਹੜਾ ਅੱਜ ਨੰਗਲ ਡੈਮ ਦੇ ਉੱਤੇ ਆਪ ਜਾ ਕੇ ਪਹਿਰਾ ਦੇ ਰਿਹਾ ਵਾ, ਉੱਥੇ ਦੁਪਹਿਰ ਦਾ ਉੱਥੇ ਬੈਠਾ ਜਾ ਕੇ ਵੀ ਮੈਂ ਇੱਕ ਬੂੰਦ ਵੀ ਪਾਣੀ ਦੀ ਨਹੀਂ ਜਾਣ ਦੇਣੀ। ਬਾਕੀ ਤਾਂ ਸਾਰੇ ਡਰਾਮੇ ਆ, ਸਾਰੇ ਕਹਿੰਦੇ ਪਾਣੀਆਂ ਦਾ ਰਾਖਾ, ਪਾਣੀ ਦਾ ਰਾਖਾ, ਰਾਖੀ ਕਰਨ ਦੀ ਹੁਣ ਟਾਈਮ ਆ। ਹੁਣ ਸਾਰੀਆਂ ਪਾਰਟੀਆਂ ਕਿਨਾਰਾ ਕਰਕੇ ਬੈਠੀਆਂ, ਸਿਰਫ ਆਮ ਆਦਮੀ ਪਾਰਟੀ ਮੈਦਾਨ 'ਚ ਆ।
ਬਿਲਕੁਲ।
ਦੇਖੋ ਜੀ, ਜਿਹੜਾ ਪੰਜਾਬ ਦਾ ਪਾਣੀ ਆ, ਪੰਜਾਬ ਦਾ ਹੱਕ ਹੈਗਾ, ਉਹ ਕਿਸੇ ਦੂਜੇ ਸਟੇਟ ਨੂੰ ਸੌਖਾ ਨਹੀਂ ਦੇਣਾ ਹੈਗਾ। ਜਿਹੜਾ ਬੀਜੇਪੀ ਸਰਕਾਰ ਉਹ ਸਾਡੇ ਨਾਲ ਧੱਕਾ ਕਰ ਰਹੀ ਹੈਗੀ ਆ ਕਿ ਪਾਣੀ ਆਪਣੇ ਆਪ ਹੀ ਜਿਹੜਾ ਪੰਜਾਬ ਦੇ ਹੱਕ ਦਾ ਪਾਣੀ ਆ, ਉਹ ਚੱਕ ਕੇ ਡਾਇਵਰਟ ਕਰ ਦਿੱਤਾ ਗਿਆ ਹੈਗਾ, ਜਿਹੜੀ ਧੱਕੇਸ਼ਾਹੀ ਅਸੀਂ ਨਹੀਂ ਸਹਿਣ ਕਰਾਂਗੇ। ਆਮ ਆਦਮੀ ਪਾਰਟੀ ਪੰਜਾਬ ਦੇ ਸਮੂਹ ਜਨਤਾ ਨਾਲ ਖੜੀ ਆ ਤੇ ਇਹ ਧੱਕੇਸ਼ਾਹੀ ਸਹਿਣ ਨਹੀਂ ਕਰਾਂਗੇ ਜੀ।
ਕੀ ਕਾਰਨ ਸਾਰਾ ਜਿਹੜਾ ਅੱਜ ਰੋਸ ਪ੍ਰਦਰਸ਼ਨ ਹੋ ਰਿਹਾ ਜੀ?
ਅੱਜ ਤੁਸੀਂ ਸਵੇਰੇ ਨਿਊਜ਼ਪੇਪਰ 'ਚ ਪੜ੍ਹਿਆ ਹੋਣਾ, ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਆ, ਜਿਹਦੇ ਰਾਤੋਂ ਰਾਤ ਹੀ ਸੈਂਟਰ ਸਰਕਾਰ ਨੇ ਮੈਂਬਰ ਜਿਹੜੇ ਉਹ ਚੇਂਜ ਕਰਤੇ ਆ। ਆਪਣੀ ਮਨਮਰਜ਼ੀ ਕਰਦੇ ਹੋਏ ਉਹਨਾਂ ਨੇ ਜਿਹੜਾ ਪਾਣੀ ਆ, ਪੰਜਾਬ ਦੇ ਹਿੱਸੇ ਦਾ ਜਿਹੜਾ ਪਾਣੀ ਆ, ਉਹ ਹਰਿਆਣੇ ਵੱਲ ਨੂੰ ਤੋਰ ਦਿੱਤਾ ਹੈਗਾ। ਇਹ ਸਾਡੇ ਪੰਜਾਬ ਨਾਲ ਧੱਕਾ ਵਾ। ਅਸੀਂ ਪੰਜਾਬ ਦੇ ਜਿੰਨੇ ਵੀ ਲੋਕ ਆ, ਅਸੀਂ ਕਿਸਾਨੀ ਦੇ ਨਾਲ ਖੜ੍ਹੇ ਆ। ਸਾਡੇ ਅੱਜ ਸੀਐਮ ਸਾਹਿਬ ਨੇ ਵੀ ਸਵੇਰੇ ਬਿਆਨ ਦਿੱਤਾ ਸੀ, ਸਾਡੇ ਜਿਹੜੇ ਦੋਨੋਂ ਡੈਮ ਆ, ਇੱਕ 'ਚ 39 ਫੁੱਟ ਪਾਣੀ ਘਟ ਚੁੱਕਾ ਵਾ, ਇੱਕ 'ਚ 24 ਫੁੱਟ ਘਟ ਚੁੱਕਾ। ਸਾਡੇ ਕੋਲ ਤਾਂ ਖੁਦ ਪੰਜਾਬ ਨੂੰ ਦੇਣ ਲਈ ਹੈ ਨਹੀਂਗਾ, ਅਸੀਂ ਦੂਜੇ ਸਟੇਟਾਂ ਨੂੰ ਕਿੱਦਾਂ ਦੇ ਸਕਦੇ ਹਾਂ? ਪਹਿਲਾਂ ਤੋਂ ਹੀ ਸੈਂਟਰ ਸਰਕਾਰ ਸਾਡੇ ਨਾਲ ਵਿਤਕਰਾ ਕਰਦੀ ਆ ਰਹੀ ਆ, ਹੋਰ ਉਹਨਾਂ ਕੋਲ ਕੁਛ ਨਹੀਂ ਚੱਲਦਾ ਪਿਆ। ਉਹ ਇਹੀ ਚਾਹੁੰਦੇ ਆ ਵੀ ਜਿੱਥੇ ਉਹਨਾਂ ਦੀ ਸਰਕਾਰ ਨਹੀਂ, ਉਹਨਾਂ ਨਾਲ ਜਿੱਦਾਂ ਵੀ ਉਹਨਾਂ ਦਾ ਗਲਾ ਘੁੱਟਿਆ ਜਾ ਸਕੇ, ਉਹਨੂੰ ਘੁੱਟਦੇ ਪਏ ਆ। ਪਰ ਅਸੀਂ ਇਹ ਚੀਜ਼ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਹਰ ਵੇਲੇ ਪੰਜਾਬ ਦੀ ਕਿਸਾਨੀ, ਪੰਜਾਬ ਦੇ ਲੋਕਾਂ ਦੇ ਨਾਲ ਖੜ੍ਹੇ ਆ। ਜੋ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਜਿੱਦਾਂ ਦਿਸ਼ਾ ਨਿਰਦੇਸ਼ ਦੇਣਗੇ, ਅਸੀਂ ਉਹਨਾਂ ਦੇ ਨਾਲ ਖੜ੍ਹੇ ਆ।
ਸ਼ੁਕਰੀਆ ਜੀ। ਤੋਂ ਤਸਵੀਰਾਂ ਜਿਹੜੀਆਂ ਤੁਹਾਨੂੰ ਅਸੀਂ ਦਿਖਾ ਰਹੇ ਸੀ, ਤੁਸੀਂ ਕੁਝ ਕਹਿਣਾ ਚਾਹੋਗੇ ਜੀ?
ਅਸੀਂ ਇਹ ਮੋਦੀ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਆ ਵੀ ਅਗਰ ਤੂੰ ਪਾਣੀ ਧੱਕੇ ਨਾਲ ਰਾਜਸਥਾਨ ਨੂੰ ਦਵਾਇਆ ਤੇ ਅਸੀਂ ਸਾਰਾ ਪੰਜਾਬ ਬੰਦ ਕਰਕੇ ਦਿੱਲੀ ਆ ਕੇ ਬੈਠ ਜਾਵਾਂਗੇ ਤੇ ਪਾਣੀ ਦੀ ਇੱਕ ਬੂੰਦ ਨਹੀਂ ਅਸੀਂ ਜਾਣ ਦੇਣੀ। ਨੰਗਲ ਸਾਡੇ ਪੰਜਾਬ ਚੋਂ ਨਿਕਲਦਾ, ਉਹਨੂੰ ਅਸੀਂ ਬੰਦ ਵੀ ਕਰ ਸਕਦੇ ਆ। ਤੂੰ ਇੱਥੇ ਬੈਠਾ ਆਪਣੀ ਮਰਜ਼ੀ ਕਰਦਾ। ਸਾਡੇ ਕਿਸਾਨ ਦੇਖੋ ਕਿੱਦਾਂ ਰੋ ਰਹੇ ਆ, ਉਹਨਾਂ ਨੂੰ ਪਾਣੀ ਨਹੀਂ ਮਿਲ ਰਿਹਾ। ਤੂੰ ਆਪਣੇ ਧੱਕੇ ਦੇ ਨਾਲ ਹਰਿਆਣੇ ਨੂੰ ਪਾਣੀ ਦੇ ਰਿਹਾ, ਇਹ ਬਹੁਤ ਗਲਤ ਗੱਲ ਆ। ਅਸੀਂ ਪੁਰਜ਼ੋਰ ਅਪੀਲ ਕਰਦੇ ਆ ਹਿੰਦੁਸਤਾਨ ਦੀ ਗਵਰਨਮੈਂਟ ਨੂੰ ਵੀ ਇਹ ਧੱਕਾ ਬੰਦ ਕਰ ਦੇ, ਨਹੀਂ ਤਾਂ ਇਹਦਾ ਬਹੁਤ ਵੱਡਾ ਖਮਿਆਜ਼ਾ ਤੁਹਾਨੂੰ ਭੁਗਤਣਾ ਪਊਗਾ।
ਤਸਵੀਰਾਂ ਤੁਹਾਨੂੰ ਨਕੋਦਰ ਸ਼ਹਿਰ ਤੋਂ ਦਿਖਾ ਰਹੇ ਹਾਂ, ਨਕੋਦਰ ਸ਼ਹਿਰ ਦਾ ਐਮਸੀ ਚੌਕ, ਜਿੱਥੇ ਆਮ ਆਦਮੀ ਪਾਰਟੀ ਵੱਲੋਂ ਅੱਜ ਪਾਣੀਆਂ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਵਾ। ਕਾਲੀਆਂ ਝੰਡੀਆਂ ਫੜੀਆਂ ਜਾ ਰਹੀਆਂ। ਪਾਣੀ ਪੰਜਾਬ ਲਈ ਬਹੁਤ ਜ਼ਰੂਰੀ ਆ, ਕਿਉਂਕਿ ਪਾਣੀ ਦੇ ਬਗੈਰ ਬਿਲਕੁਲ ਪੰਜਾਬ ਅਧੂਰਾ ਆ। ਪੰਜਾਬ ਦੇ ਵਿੱਚ ਬਿਜਲੀ ਪੈਦਾ ਹੁੰਦੀ ਆ ਔਰ ਕਿਸਾਨਾਂ ਨੂੰ ਵੀ ਪਾਣੀ ਦੀ ਬਹੁਤ ਲੋੜ ਆ। ਇਸ ਕਰਕੇ ਇਹਨਾਂ ਨੇ ਬੀਜੇਪੀ ਦੇ ਖਿਲਾਫ ਪੰਜਾਬ ਸਰਕਾਰ ਨੇ ਅੱਜ ਧਰਨਾ ਲਾਇਆ ਵਾ। ਤੋਂ ਤਸਵੀਰਾਂ ਤੁਹਾਨੂੰ ਐਮਸੀ ਚੌਕ ਦਿਖਾ ਰਹੇ ਹਾਂ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar ਨਿਊਜ਼।